ਹੈਲੋ ਦੋਸਤੋ, ਮੈਂ ਤੁਹਾਡਾ ਆਪਣਾ doctor Sunil Kumar Garg, education hub Ambe institute Mansa ਤੇ ਪਟਿਆਲਾ। ਬੱਚੇ, ਅੱਜ ਅਸੀਂ ਐਮ ਐਮ ਬਹੁਤ ਜ਼ਿਆਦਾ ਵਧੀਆ ਐਮ ਸੀ ਕਿਊ ਕਰਾਂਗੇ। ਜਿਹੜੇ ਇਹ ਐਮ ਸੀ ਕਿਊ ਹੈ, ਤੁਹਾਨੂੰ ਜੋ M P H W male female ਦਾ ਪੇਪਰ ਹੋਏਗਾ, ਉਹਦੇ ਵਿੱਚ ਇੰਪੋਰਟੈਂਟ ਹੋਣ ਵਾਲੇ ਨੇ। ਇਸ ਕਰਕੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਜੋ ਬੱਚੇ ਮੇਰੇ ਚੈਨਲ ਤੇ ਨਵੇਂ ਨੇਗੇ, ਉਹ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣ, ਬੈਲ ਆਈਕਨ ਬਟਨ ਦਬਾ ਲੈਣ, ਨਾਲ ਹੀ ਬੇਟਾ ਸ਼ੇਅਰ ਕਰ ਦੇਣ ਵੀਡੀਓ ਨੂੰ ਉਹਨਾਂ ਬੱਚਿਆਂ ਤੱਕ ਜੋ ਬੱਚੇ ਮੈਡੀਕਲ, ਪੈਰਾਮੈਡੀਕਲ ਦੀ ਪੇਪਰ ਦੀ ਤਿਆਰੀ ਕਰ ਰਹੇ ਨੇ ਅਤੇ ਪੇਪਰ ਨੂੰ ਕੁਆਲੀਫਾਈ ਕਰਕੇ ਸਰਕਾਰੀ ਨੌਕਰੀ ਲੈਣਾ ਚਾਹੁੰਦੇ ਨੇ। ਤਾਂ ਬੱਚੇ, ਆਪਣੇ ਕੋਲ ਜੋ ਬ- ਬਾਬਾ ਫਰੀਦ ਯੂਨੀਵਰਸਿਟੀ ਹੈਲਥ ਸਾਇੰਸ ਵੱਲੋਂ ਜਿਹੜੀਆਂ ਪੋਸਟਾਂ M P H W male, female, A N M, G N M ਅਤੇ ਬੇਟਾ ਲੈਬ ਟੈਕਨੀਸ਼ੀਅਨ ਦੀਆਂ ਨਿਕਲੀਆਂ ਸੀਗੀਆਂ, ਉਹਨਾਂ ਦਾ ਨੋਟੀਫਿਕੇਸ਼ਨ ਜਲਦੀ ਹੀ ਹੋਣ ਵਾਲਾ ਹੈਗਾ ਅਤੇ ਜਲਦੀ ਨੋਟੀਫਿਕੇਸ਼ਨ ਹੋ ਜਾਏਗਾ ਅਤੇ ਤੁਸੀਂ ਅਪਲਾਈ ਕਰ ਦੋਗੇ। ਉਸ ਤੋਂ ਬਾਅਦ ਤੁਸੀਂ ਆਪਣੀ ਪ੍ਰੈਪਰੇਸ਼ਨ ਵੱਲ ਧਿਆਨ ਦੇਣਾ ਹੈਗਾ ਅਤੇ ਇਸ ਕਰਕੇ ਐਂਡ ਤੱਕ ਵੀਡੀਓ ਨੂੰ ਜ਼ਰੂਰ ਦੇਖਿਓ। ਅਤੇ ਇਹ ਸਾਰੇ ਐਮ ਸੀ ਕਿਊ ਜਿਹੜੇ ਹੈਗੇ ਬਹੁਤ ਜ਼ਿਆਦਾ ਇੰਪੋਰਟੈਂਟ ਹੈ, ਤੁਹਾਨੂੰ ਪੇਪਰ ਦੇ ਵਿੱਚ ਪੂਰਾ ਪੂਰਾ ਆਉਣ ਦੀ ਉਮੀਦ ਹੈ। ਸਭ ਤੋਂ ਪਹਿਲਾ ਕੁਐਸਚਨ ਬੱਚੇ ਆਪਣੇ ਕੋਲ ਕੀ ਕਹਿ ਰਿਹਾ ਹੈਗਾ? ਪਹਿਲਾ ਕੁਐਸਚਨ ਕਹਿ ਰਿਹਾ ਹੈਗਾ, "Human nails are made up of." ਬੇਟਾ, ਜਿਹੜੇ ਹਿਊਮਨ ਨੇਲਜ਼ ਹੈਗੇ ਹੈਗੇ ਉਹ ਕੈਰਾਟਿਨ ਦੇ ਬਣੇ ਹੁੰਦੇ ਨੇਗੇ। ਇੱਕ ਨੇਲ ਹੋ ਗਏ, ਹੋਰਨ ਹੋ ਗਏ, ਯਾਨੀ ਕਿ ਜਾਨਵਰਾਂ ਦੇ ਸਿੰਗ ਹੋ ਗਏ, ਨਹੁੰ ਹੋ ਗਏ, ਇਹ ਕੈਰਾਟਿਨ ਨਾਂ ਦੇ ਪ੍ਰੋਟੀਨ ਦੇ ਬਣੇ ਹੁੰਦੇ ਨੇ, ਠੀਕ ਹੈ। ਇਲਾਸਟਿਨ ਪ੍ਰੋਟੀਨ ਹੈ ਜਿਹੜਾ, ਇਹ ਸਾਡੇ ਕੋਲ ਕਾਰਟੀਲੇਜ ਦੇ ਵਿੱਚ ਹੁੰਦਾ, ਯਾਦ ਰੱਖਣਾ ਹੈ। ਕਾਰਟੀਲੇਜ ਬੇਟਾ, ਜਿਵੇਂ ਨੱਕ ਦੀ ਨੱਕ ਦੀ ਜਿਹੜੀ ਹੱਡੀ ਨਹੀਂ ਹੁੰਦੀ, ਉਹ ਕਾਰਟੀਲੇਜ ਹੁੰਦੀ ਹੈ। ਕੰਨ ਦੇ ਬਾਹਰੀ ਕੰਨ ਦੇ ਵਿੱਚ ਜਿਹੜੀ ਹੱਡੀ ਨਹੀਂ ਹੁੰਦੀ, ਉਹ ਕਾਰਟੀਲੇਜ ਹੁੰਦੀ ਹੈ। ਬੇਟਾ, ਆਪਣੇ ਕੋਲ ਕਿਉਂਕਿ ਉਹ ਲਚਕੀਲੀ ਹੁੰਦੀ ਹੈ, ਉਹ ਸਾਰੇ ਦੇ ਸਾਰੇ ਬੇਟਾ ਕਿਹੜੇ ਪ੍ਰੋਟੀਨ ਦੇ ਬਣੇ ਹੁੰਦੇ ਨੇ? ਇਲਾਸਟਿਨ ਦੇ। ਅਲਬੂਮਿਨ ਅਤੇ ਗਲੋਬੂਲਿਨ ਪ੍ਰੋਟੀਨ ਹੈ ਜਿਹੜਾ, ਉਹ ਆਪਣੇ ਕੋਲ ਆਪਣੇ ਕੋਲ ਅਲਬੂਮਿਨ ਹੋ ਗਿਆ, ਗਲੋਬੂਲਿਨ ਹੋ ਗਿਆ, ਇਹ ਸਾਡੇ ਕੋਲ ਪ੍ਰੋਟੀਨ ਹੈ ਜਿਹੜਾ, ਇਹ ਸਾਡੇ ਕੋਲ ਕਾਹਦੇ ਵਿੱਚ ਮਿਲਦਾ? ਬਲੱਡ ਦੇ ਵਿੱਚ, ਠੀਕ ਹੈ। ਅਤੇ ਬਲੱਡ ਦੇ ਵਿੱਚ ਇੱਕ ਪ੍ਰੋਟੀਨ ਮੋਲੀਕਿਊਲ ਅਤੇ ਪਿਗਮੈਂਟ ਮੋਲੀਕਿਊਲ ਹੋਰ ਹੁੰਦਾ ਹੈਗਾ, ਜਿਹਨੂੰ ਅਸੀਂ ਬੋਲਦੇ ਹਾਂ ਹੀਮੋਗਲੋਬਿਨ। ਬੇਟਾ, ਇਹ ਚੀਜ਼ ਵੀ ਨੋਟ ਕਰਦੇ ਜਾਓ। ਹੁਣ sebaceous gland ਜਾਂ is present in. ਜਿਹੜੇ ਸਬੀਸ਼ੀਅਸ ਗਲੈਂਡ ਹੁੰਦੇ ਨੇ, ਇਹਨਾਂ ਨੂੰ ਆਇਲੀ ਗਲੈਂਡ ਵੀ ਕਿਹਾ ਜਾਂਦਾ ਹੈਗਾ। ਇਹ ਬੇਟਾ ਸਕਿਨ ਦੇ ਵਿੱਚ ਹੁੰਦੇ ਨੇ, ਚਮੜੀ ਦੇ ਵਿੱਚ ਹੁੰਦੇ ਨੇ। ਚਮੜੀ ਸਭ ਤੋਂ ਵੱਡਾ ਅੰਗ ਹੈਗਾ ਸਾਡੀ ਬੋਡੀ ਦਾ, ਇਹ ਯਾਦ ਰੱਖਣਾ ਹੈਗਾ। ਬਾਹਰੀ ਅੰਗ ਵੀ ਪੁੱਛ ਲਿਆ ਜਾਵੇ ਤਾਂ ਸਾਡੇ ਕੋਲ ਚਮੜੀ ਹੈ ਅਤੇ ਚਮੜੀ ਹੀ ਸਾਡੇ ਕੋਲ ਸਭ ਤੋਂ ਵੱਡਾ ਅੰਗ ਹੈ। ਜੇਕਰ ਸਾਡੇ ਸਾਨੂੰ ਤੁਹਾਨੂੰ ਪੁੱਛ ਲਿਆ ਜਾਵੇ ਅੰਦਰੂਨੀ ਸਭ ਤੋਂ ਵੱਡਾ ਅੰਗ ਕਿਹੜਾ ਹੈਗਾ, ਤਾਂ ਤੁਸੀਂ ਕਹੋਗੇ ਲੀਵਰ ਹੈ, ਠੀਕ ਹੈ। ਸਬੀਸ਼ੀਅਸ ਗਲੈਂਡ ਹੋ ਗਏ, ਆਇਲੀ ਗਲੈਂਡ ਹੋ ਗਏ, ਇਹ ਸਕਿਨ ਦੇ ਵਿੱਚ ਪ੍ਰੈਜੈਂਟ ਹੁੰਦੇ ਨੇ। ਸਕਿਨ ਦੇ ਵਿੱਚ ਇੱਕ ਹੋਰ ਗਲੈਂਡ ਹੁੰਦੇ ਨੇਗੇ, ਉਹਨਾਂ ਦਾ ਨਾਮ ਤੁਸੀਂ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਲਿਖੋਗੇ। ਜੋ ਬੱਚੇ ਦੇਖ ਰਹੇ ਨੇ, ਪੜ੍ਹ ਰਹੇ ਨੇ, ਗੂਗਲ 'ਤੇ ਸਰਚ ਕਰੋ, ਜ਼ਰੂਰ ਲਿਖੋ ਵੀ ਸਕਿਨ ਦੇ ਵਿੱਚ ਹੋਰ ਕਿਹੜੇ ਗਲੈਂਡ ਹੁੰਦੇ ਨੇ। ਬੇਟਾ, ਜਿੰਨੇ ਤੱਕ ਇਹ ਗਲੈਂਡ ਕਿਹੜੀ ਲੇਅਰ ਦੇ ਵਿੱਚ ਹੁੰਦੇ ਨੇ, ਇਹ ਵੀ ਤੁਸੀਂ ਜ਼ਰੂਰ ਲਿਖਣਾ ਹੈਗਾ। Name the upper layer of the skin. ਜਿਹੜੀ ਉੱਪਰਲੀ ਸਤਹ ਹੈਗੀ ਆਪਣੇ ਕੋਲ ਚਮੜੀ ਦੀ, ਉਹਨੂੰ ਐਪੀਡਰਮਿਸ ਬੋਲਦੇ ਆ। ਐਪੀਡਰਮਿਸ ਦੇ ਨਿਚਲੀ ਵਾਲੀ ਸਤ੍ਹਾ ਨੂੰ ਡਰਮਿਸ ਬੋਲਿਆ ਜਾਂਦਾ ਹੈਗਾ। ਸਟ੍ਰੈਟੀਫਾਈਡ ਸਕੁਐਮੋਸ ਐਪੀਥੀਲੀਅਮ ਹੈ ਜਿਹੜੀ, ਇਹ ਫੈਰਿੰਕਸ ਦੇ ਵਿੱਚ ਮਿਲਦੀ ਹੈ, ਯਾਦ ਰੱਖਣਾ ਹੈਗਾ। Largest organ in the human body ਬੇਟਾ ਸਕਿਨ, ਮੈਂ ਹੁਣੀ ਦੱਸ ਚੁੱਕਿਆ ਹੈਗਾ।
ਤੇ ਏਰੀਓਲਰ ਕਨੈਕਟਿਵ ਟਿਸ਼ੂ ਹੈ ਜਿਹੜਾ, ਉਹ present in dash layer of the human skin. ਬੇਟਾ, ਐਪੀਡਰਮਿਸ ਲੇਅਰ ਦੇ ਵਿੱਚ ਹੁੰਦਾ ਹੈਗਾ। The color of the hair is due to? ਬੇਟਾ, ਜਿਹੜਾ ਕਲਰ ਹੈ ਹੇਅਰ ਦਾ, ਉਹ ਮੈਲਾਨਿਨ ਨਾਂ ਦੇ ਪਿਗਮੈਂਟ ਕਾਰਨ ਹੁੰਦਾ। ਮੈਲਾਨਿਨ ਨੂੰ ਅਸੀਂ ਪਿਗਮੈਂਟ ਵੀ ਹੁੰਦਾ ਹੈਗਾ, ਇਹ ਇੱਕ ਪ੍ਰੋਟੀਨ ਮੋਲੀਕਿਊਲ ਵੀ ਹੈ। ਬੱਚੇ, ਆਪਣੇ ਕੋਲ dash is the fibrous protein that are that is responsible for the for providing strength and water resistant of the skin surface. ਉਹ ਹੈਗਾ ਕੈਰਾਟਿਨ, ਠੀਕ ਹੈ। ਆਪਣੇ ਕੋਲ the major protein present in human heart. Human heart ਦੇ ਵਿੱਚ ਬੇਟਾ ਮੇਜਰ ਪ੍ਰੋਟੀਨ ਹੈ ਜਿਹੜਾ, ਉਹ ਮਾਇਓਗਲੋਬਿਨ ਹੈ। ਬੇਟਾ, ਸੀ ਆਪਸ਼ਨ ਬਿਲਕੁਲ ਕਰੈਕਟ ਹੈ, ਇਹਨੂੰ ਠੀਕ ਕਰ ਲਓ। ਮਾਇਓਗਲੋਬਿਨ ਹੈ ਜਿਹੜਾ ਬੇਟਾ ਆਪਣੇ ਕੋਲ ਮੇਜਰ ਪ੍ਰੋਟੀਨ ਹੈ ਜਿਹੜਾ ਹਿਊਮਨ ਹਾਰਟ ਦੇ ਵਿੱਚ, ਕਿਉਂਕਿ ਮਾਇਓਲੋਜੀ ਕੀ ਹੁੰਦੀ ਹੈ ਬੇਟਾ? ਸਟੱਡੀ ਆਫ ਮਸਲਜ। ਅਤੇ ਜਿਹੜਾ ਹਾਰਟ ਹੈ, ਉਹ ਮਸਕੂਲਰ ਬੋਡੀ ਹੈ, ਕਾਰਡੀਅਕ ਮਸਲ ਦਾ ਬਣਿਆ ਹੋਇਆ, ਅਤੇ ਮਾਇਓਗਲੋਬਿਨ ਉਹਦੇ ਵਿੱਚ ਪ੍ਰੋਟੀਨ ਹੁੰਦਾ ਹੈਗਾ। Nails consist of modified dash cells. Nails ਦੇ ਵਿੱਚ ਬੇਟਾ ਆਪਣੇ ਕੋਲ ਇਹ ਮੋਡੀਫਿਕੇਸ਼ਨ ਹੈਗੀ ਹੈਗੀ ਐਪੀਡਰਮਲ ਸੈਲਜ਼ ਦੀ। ਬੇਟਾ, ਯਾਦ ਰੱਖਣਾ ਹੈਗਾ। ਇਹ ਸਾਰੇ ਦੇ ਸਾਰੇ ਕੁਐਸਚਨ ਬੇਟਾ ਤੁਹਾਨੂੰ ਪੰਜਾਬੀ ਦੇ ਵਿੱਚ ਵੀ ਮਿਲ ਜਾਣਗੇ। ਜੇਕਰ ਤੁਸੀਂ ਇਸ ਦੀ ਪੀ ਡੀ ਐਫ ਲੈਣਾ ਚਾਹੁੰਦੇ ਹੋ ਅਤੇ ਨਾਲ ਨਾਲ ਬੇਟਾ ਵਧੀਆ ਤਿਆਰੀ ਕਰਨਾ ਚਾਹੁੰਦੇ ਹੋ, ਔਨਲਾਈਨ ਕੋਚਿੰਗ ਲੈਣਾ ਚਾਹੁੰਦੇ ਹੋ, ਤਾਂ ਤੁਸੀਂ ਬੱਚੇ ਇੱਕੋ ਹੀ ਨੰਬਰ ਯਾਦ ਰੱਖਣਾ, nine four six three zero seven nine six eight zero. ਬੇਟਾ, ਇਸ ਨੰਬਰ 'ਤੇ ਤੁਸੀਂ WhatsApp ਵੀ ਕਰ ਸਕਦੇ ਹੋ ਅਤੇ ਆਪਣੇ ਕੋਲ ਕੋਚਿੰਗ ਵੀ ਲੈ ਸਕਦੇ ਹੋ, ਔਨਲਾਈਨ ਕੋਚਿੰਗ। ਬੱਚੇ, ਜੋ ਬੱਚੇ ਪੂਅਰ ਫੈਮਲੀਆਂ ਨੂੰ ਬਿਲੋਂਗ ਕਰਦੇ ਨੇਗੇ, ਆਪਣਾ ਪੇਮੈਂਟ ਨਹੀਂ ਕਰ ਸਕਦੇ ਗੇ ਬੇਟਾ, ਉਹ ਆਪਣਾ ਕੋਈ ਨਾ ਕੋਈ ਕੋਈ ਪ੍ਰੂਫ ਦਿੰਦੇ ਹੋਏ ਸਾਡੇ ਫ੍ਰੀ WhatsApp group ਦੇ ਵਿੱਚ ਜੁੜ ਸਕਦੇ ਨੇਗੇ। ਅਤੇ ਜਾਂ ਫਿਰ ਬੇਟਾ ਸਾਡੇ ਫ੍ਰੀ WhatsApp group group ਦੇ ਵਿੱਚ ਜੁੜਨ ਲਈ ਤੁਸੀਂ ਇਸ ਨੰਬਰ ਦੇ ਉੱਪਰ ਸੰਪਰਕ ਕਰ ਸਕਦੇ ਹੋ। ਗੁੱਡ ਲੱਕ ਐਵਰੀਬੋਡੀ। ਜੋ ਤਿਆਰੀ ਕਰ ਰਿਹਾ ਹੈਗਾ, ਤਿਆਰੀ ਵਧੀਆ ਕਰੋ। Good luck.